We got it. ਗੈਰਾ ਨਾਲ ਮੁਕਾਬਲਾ ਕੀ ਤੇਰਾ ਹੁੰਦਾ ਆਪਣੇ ਆਪ ਨਾਲ ਬੈ ਚੰਗਾ ਅਰਦਿਸ਼ਤ ਦੇ ਨਾਲ ਜੇ ਕੰਮ ਨਿਕਲੇ ਸ਼ੌਕੀ ਵਿੱਚ ਨਹੀਂ ਰੱਖਣਾ ਪੈ ਚੰਗਾ ਬੂਏ ਬੂਏ ਦੀ ਝੜਕ ਹੁੰਦੀ ਬਹੁਤ ਪੈੜੀ ਨਾ ਨਾ ਇੱਕ ਦਰਵਾਜ਼ੇਓ ਹੁੰਦਾ ਖੈਰ ਚੰਗਾ ਲੈਣਾ ਇੱਕ ਦਰਵਾਜ਼ੇ ਹੁੰਦਾ ਖੈਰ ਚੰਗਾ ਚੋਟੀ ਦਾ ਮੈਚ ਹੈ ਪਹਿਲੀ ਰੇਡ ਮદાન ਦੇ ਅੰਦਰ ਨੌਜਵਨ ਗੱਭਰੂ ਬਾਗੀ ਆ ਗਿਆ ਮਨਜੀਤ ਪੁਰੀਆ ਟੌਪ ਰੇਡਰ ਹੈ ਟੱਚ ਵੱਜ ਗਿਆ ਸ਼ਰਨੀ ਡੱਗੋ ਵਾਲੇ ਨੂੰ ਔਰ ਅੰਕ ਤਾਵੀਰ ਨੇ ਟੀਮ ਦੇ ਖਾਤੇ ਜੋੜਤਾ ਹੈ ਅਗਲੀ ਕਬੱਡੀ ਮદાન ਦੇ ਅੰਦਰ ਛੋਟਾ ਨਾਚ ਕਹਿੰਦੇ ਲੋਕ ਇਹਦਾ ਸਿਹਾਣਾ ਨੂੰ ਪਿੰਡ ਹੈ ਚੋਟੀ ਦਾ ਰੇਡਰ ਹੈ ਆਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਹੈ ਚੋਟੀ ਦਾ ਰੇਡਰ ਹੈ ਉਧਰ ਕੋਈ ਵੀ ਜਾਫੀ ਪਹਿਲਾ ਤਿੰਨ ਜਫੇ ਲੰਦਾ ਗਰੀਤ ਨੇਰ ਤੇ ਹਰਮੀਤ ਬਾਈ ਕਹਿੰਦੇ ਵੀ ਰੁਪਈਆ 5100 ਦਿੱਤਾ ਜਾਣਾ ਕੋਈ ਵੀ ਜਾਫੀ ਪਹਿਲਾ ਤਿੰਨ ਜਫੇ ਲੰਦਾ ਬੱਡੀ ਪਾਉਣ ਦੇ ਲਈ ਵਧਿਆ ਹੋਇਆ ਇੱਕ ਪਾਸੇ ਕਲੇਣਾ ਵਾਲਾ ਨਿੱਕੂ ਤੇ ਨੰਬਰ ਜਿਹੜਾ ਜੁੜ ਗਿਆ ਛੱਕਰਪੁਰ ਦੇ ਲਈ ਬੂਰੀ ਆ ਗਿਆ ਨੇ ਵੀ ਬਿੱਡੇ ਬਾਈ ਚੱਕ ਮਾਈਕ ਤੇ ਕਰ ਦੇਗਾ ਲਓ ਬੂਰੀਓ ਸੀਸਰ ਆ ਗਿਆ ਬੰਦੇ ਪੰਜਾਬੀ ਵੀਰੋ ਜੱਲੂ ਸਿੰਘਾ ਪਿੰਡਾ ਬਰਰਾਡ ਸਿੰਘੇ ਦਾ ਐਂਡੀ ਧੁੱਗੇ ਹੁੰਨੀ ਕਦੀ ਬਵੇਲੀ ਵਿੱਚ ਕੱਪ ਕਰਾਉਂਦੇ ਐ ਕਦੀ ਗੱਲਾਂ ਹੁੰਦੀਆਂ ਨਿਊ ਮਰਲ ਮਟਾਰ ਸੈਂਟਰ ਦੀਆਂ ਕਦੀ ਇੰਟਰਨੈਸ਼ਨਲ ਦੇ ਖੇਡ ਕਰਾਵਾ ਪਰ ਚਾੜੀ ਕੁਮਰੀ ਚੈਨ ਨਾਗਿੰਗ ਗੱਭਰੂ ਚੱਕਦਾ ਗੱਟਾ ਆ ਗੱਲ ਬਣਾ ਕੇ ਜੋਤੀ ਜਿੱਤੇ ਨਹੀਂ ਜਾਂ ਤੇ ਪੁਆਇੰਟ ਤੁਹਾਡੇ ਸਾਹਮਣੇ ਐ ਅਗਲੀ ਕਬੱਡੀ ਮੈਦਾਨ ਦੇ ਅੰਦਰ ਕਿ ਬਾਕੀਆਂ ਦੇ ਸਦਾ ਇਤਿਹਾਸ ਬਣਦੇ ਥੱਲੇ ਬੰਦੇ ਗਿੜਦੀ 'ਚ ਉਦ ਵੀ ਹੁੰਦੇ ਮੈਰੀ ਦਲਕਾਰ ਕੇ ਮੈਦਾਨ ਛੱਡਦੇ ਇਹ ਤਾਂ ਤੇ ਸਵਾਦ ਕਾਕਾ ਆਉਂਦੇ ਨਹੀਂ ਹੁੰਦੇ ਇਹ ਤਾਂ ਤੇ ਸਵਾਦ ਕਾਕਾ ਆਉਂਦੇ ਨਹੀਂ ਹੁੰਦੇ ਬਾਕੀ ਪਰਮਜੀਤਪੁਰੀਆ ਬਾਕੀ ਪਰਮਜੀਤਪੁਰੀਆ ਉਹ ਕਬੱਡੀ ਕਬੱਡੀ ਕਰ ਰਿਹਾ ਇਹਨੇ ਬਰੀ ਵਾਲਿਆਂ ਦੇ ਵਿੱਚੋਂ ਪਹਿਲੀਆਂ ਚ ਲੰਗੀ ਦੀਪ ਜਿੱਤੀ ਤੇ ਗੱਲਾਂ ਹੋਈਆਂ ਉਹ ਸ਼ਰਾਂ ਡੱਗਰਮਣੇ ਦਾ ਪਰ ਨੰਬਰ ਧਾੜੀ ਦੇ ਲਈ ਜੁੜ ਚੁੱਕਿਆ ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਨੰਬਰ ਜਿਹੜਾ ਧਾਵੀ ਨਾਲ ਜੁੜਿਆ 20 ਪਾ ਗਿਆ ਦੀਪਤ ਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ ਕਨੇ ਲੋਗਾ ਔਰ ਜਸਿਆ ਦੀ ਮਸ਼ੀਨ ਕਰੀ ਪੰਡਾਲ ਦੋਨੇ ਵਾਲੇ ਸੁੱਖੇ ਨੂੰ ਕਿਹਾ ਗਿਆ ਔਰ ਕਰੀ ਕਹਿੰਦੇ ਬਾਗਿਆਂ ਵਾਲੇ ਮੰਗੀ ਨੂੰ ਕਿਹਾ ਗਿਆ ਇਹਲੀ ਸਾਈਡ ਹੁਣ ਪਈ ਹੋ ਰੇਡ ਦੇ ਉੱਤੇ ਪਰਦਾ ਖੁੱਟਾ ਜਫਾ ਟੱਕਾ ਨਜ਼ਾਰਾ ਧਲੇਰ ਵਿੱਚ ਕਬਡੀ ਕੱਪ ਚੱਲਦਾ ਐਨ ਸਰੂਰ ਜਹਾਂ ਚੜਦਾ ਸਰੂਰ ਜਹਾਂ ਚੜਦਾ ਸਰੂਰ ਬਣਿਆ ਹੋਇਆ ਔਰ ਚੋਟੀ ਦੀ ਟੱਕਰ ਐ ਅਸਮਾਨ ਦੇ ਵਿੱਚ ਕਹਿੰਦੇ ਪੈਸ਼ਨ ਨੂੰ ਉਡਾਣਾ ਇਧਰ ਖਿਡਾਰੀਆਂ ਨੂੰ ਉਡਾਣਾ ਅਗਲੀ ਰੇਡ ਲੈ ਵੀ ਲੱਕੀ ਕਰੀ ਗੱਲ ਹਾਂ ਬੋਰੀਆਂ ਸੀਸਰ ਵਾਲਾ ਕਬੱਡੀ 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 ਹਾਕਮ ਲਗਿਆ ਜੱਗੂ ਤੇ ਪੂਰੀਆਂ ਪੂਰੀਆਂ ਤੇ ਜੱਗੂ ਆ ਪਾਵੇ ਹਾਕਮ ਲਗਿਆ ਰੈਂਬੋ ਨਹੀਂ ਉਹ ਰੀਸਾਂ ਤੇਰੀਆਂ ਅੱਜ ਕੱਲ ਚੱਲਦਾ ਹੈ ਗੱਪਰੂ ਦਾ ਦਾਰ ਹੈ ਮਿਹਨਤ ਲਾਉਂਦਾ ਪੂਰੀ ਨੇਤਾ ਬੂਸੇ ਵਾਲੇ ਤੇ ਦਾ ਉਮੀਦ ਦੁਨੀਆ ਚ ਹੇਤਾ ਉਹ ਮੂਸੇ ਵਾਲੇ ਦੇ ਕੀਤਾ ਵਾਂਗੂ ਜੱਫਾ ਜੱਗੂ ਦਾ ਉਹ ਕੌਡੀ ਦੇ ਮੈਦਾਨਾਂ ਵਿੱਚ ਹੇਤਾ ਹੇਤੇ ਜੱਫੇ ਲਾਉਂਦਾ ਬਾਗੀ ਫੇਰ ਬੇਲਿਆ ਕਬੱਡੀ ਵੇਲ ਵੇਲ ਲਓ ਬਾਗੀ ਨੇ ਕਬੱਡੀ ਪਾਈ ਹੈ ਵੱਡਾ ਪ੍ਰਾਪ ਬੱਦਲ ਸੰਗਰੂਰ ਵਿਸ਼ੇਸ਼ਤਾ ਤੇ ਆ ਗਿਆ ਬਰਾਰ ਸੰਘੇ ਹੁੰਦਾ ਐਂਡੀ ਧੁੱਗੇ ਹੁੰਦਾ ਇੰਟਰਨੈਸ਼ਨਲ ਦੀ ਸੋਟੀ ਖੇਡ ਕਰਦਾ ਹੈ ਕਿਆ ਗੜਵਾ ਧੰਨਵਾਦ ਆ ਲਾਵੀ ਸਾਈਡ ਹੁਣ ਜਫਾ ਹੁਣ ਧੱਕਾ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ ਇਹਦੀ ਸਾਈਡ ਹੋਰੇ ਗੋਲਿਆਂ ਦਾ ਪ੍ਰਸਤਾਨ ਮੰਦਾ ਹੈ ਇਹ ਨਵੀਨ ਗੁਰੂ ਸ਼ਾਨਾ ਟੱਗੋ ਰਮਾਣੇ ਵਾਲਾ ਆ ਜਫਾ ਪਰਪਰ ਗੜ ਗਿਆ ਇਧਰ ਜਫਾ ਇਧਰ ਜਫਾ ਜਫਾ ਤੇ ਜਫਾ

ਪਹਿਲਿਆਂ ਚ ਲਾਵੇਗਾ ਜਾਫੀ 11000 ਕੁਲਵੀਰ ਸ਼ਪਾਰ ਹਰਮੀਤ ਬਾਈ ਗੁਰੀ ਧੇਰ ਤੇ ਨਾਲ ਗੋਰੋ ਚੀਮੇ ਹੁਣ ਬਣੀਓ ਨਿੱਕੂ ਤੇ ਦੀਪ ਟੀਮ ਤੇ ਨਿੱਕੂ ਟੱਕਰ ਦੋ ਕਬੱਡੀ ਦਾ ਖਾਰਾਂ ਦੇ ਦਰਮਿਆਨ ਸਰੋ ਕਬਰੂਆ ਸਵਾਦ ਆਉਣਾ ਬਾਈ ਹਰਮੀਤ ਅੱਜ ਸਵਾਦ ਆ ਗਿਆ ਅੱਜ ਨਜ਼ਾਰਾ ਆ ਗਿਆ ਧਲੇਰ ਦੇ ਵਿੱਚ ਗੁਰੀ ਧਲੇਰ ਹੁਣ ਨੇ ਕਬੱਡੀ ਕਰਾਈ ਹੈ ਇਹਨ ਸਿਖਰ ਕਰਤਾ ਹੈ ਟਾਪ ਅਡੀ ਕਬੱਡੀ ਹੋ ਰਹੀ ਹੈ ਉਹਦੀ ਸਾਈਡ ਇਹ ਕਾਂਗੇ ਵਾਲਾ ਹੁਣ ਕਿਹੋ ਜੀ ਖੇਡ ਖਾਂਦਾ 8 ਫਰਵਰੀ ਕੈਨੇਡਾ ਕਬੱਡੀ ਕੱਪ ਹੋਣਾ ਜਿਹਦੇ ਸਰਪ੍ਰਸਤਾ ਸਾਡੇ ਆਜੀਤ ਸਿੰਘ ਪੰਨਾਸ ਸਿੰਘ ਉਮਰਾਂ ਨੰਗਲ ਵਾਲੇ ਹੋਣਗੇ ਜਿਹਨਾਂ ਨੇ ਪਿਛਲੇ ਦਿਨੀ ਉਮਰਾਂ ਨੰਗਲ ਵਿੱਚ ਵੱਡਾ ਕਬੱਡੀ ਕਤਵਾਇਆ 8 ਫਰਵਰੀ ਕੈਨੇਡਾ ਕਬੱਡੀ ਕੱਪ ਦੇ ਸਰਪ੍ਰਸਤਾ ਸਾਡੇ ਆਜੀਤ ਸਿੰਘ ਪੰਨਾਸ ਉਮਰਾਨ ਅੰਗਲ ਵਾਲੇ ਹੋਣਗੇ ਬਹੁਤ ਬਹੁਤ ਧੰਨਵਾਦ ਆ ਪਾਈ ਜੀ ਦਰਵੇਸ਼ ਨੂੰ ਕੱਢ ਦੋ ਬਾਹਰ ਯਾਰ ਮੇਰੀ ਬੇਨਤੀ ਹੈ ਇਹਨੂੰ ਕੱਢ ਦਿਓ ਜੀ ਬਾਹਰ ਉਹ ਕਹਿੰਦੇ ਦੀਪਾਪੁਰ ਜੀ ਕਬੱਡੀ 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 ਸ਼ਾਕਾ ਇੰਦਰਜੀਤ ਪਾਈ ਹੁਣਾਂ ਦੀ ਟੀਮ ਦਾ ਖਿਡਾਰੀ ਬੱਬਲ ਹੁਣਾਂ ਦੀ ਟੀਮ ਦਾ ਖਿਡਾਰੀ ਬਲਰਾਜ ਸਿੰਘ ਦੀ ਟੀਮ ਦਾ ਖਿਡਾਰੀ ਆ ਬੱਲੇ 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 ਜਰਾ ਕੱਢੋ 1 to 3 ਵਾਲਾ ਖਿੱਚ ਲੈ ਫੁੱਟਮੈਂ ਯਾਰ ਜਾਨੀ ਫੁੱਟਮੈਂ ਔਰ 365 ਦੁਨੀਆ ਦੀ ਮਾਨੇ ਪਰਮੰਨੀ ਸਾਹਿਤਾ ਇਧਰ ਕਾਂਗੇ ਵਾਲਾ ਆ ਜੱਫੇ ਦੇਤੇ ਕਹਿੰਦੇ 11000 ਦੇ ਦਿਓ ਬੱਬਲ ਸੰਗਰੂਰ ਸਾਡਾ ਵੱਡਾ ਭਰਾ ਹਰਮੀਤ ਕਨੇਡਾ ਇਹ ਭੱਜ ਕੇ ਆਇਆ ਕਹਿੰਦੇ ਜੱਫਾ ਟੌਪ ਦਾ ਲਾਇਆ ਮੁੰਡੇ ਨੂੰ 11000 ਦੇ ਦਿਓ ਇਹ ਆ ਸਵਾਦ ਵਾਲੀ ਗੱਲ ਆ ਲਓ ਅਗਲੀ ਕਬੱਡੀ ਨਿਮਾ ਸੀਵਨ ਵਾਲਾ ਕਹਿੰਦਾ ਵੀ ਸ਼ਾਦੀਆਂ ਤਿੰਨ ਰੇਡਾਂ 51000 ਦੀਆਂ ਪਹਿਨ ਗਿਆ 51000 ਦੀਆਂ ਪਹਿਨ ਗਿਆ ਅੱਲਾ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਵੀ ਗੁੰਦੀ ਆ ਉਹ ਜਿੱਥੇ ਵੀ ਲਾਂਤੋਂ ਵਾਲਿਆ ਸ਼ਾਦੀ ਸ਼ਾਦੀ ਹੁੰਦੀ ਹੈ ਸ਼ਾਦੀ ਸ਼ਾਦੀ ਹੁੰਦੀ ਹੈ ਆਹ ਵੇਖਦੇ ਆਂ ਟਾਂਟੋ ਦੇ ਕੱਪ ਦਾ ਬੈਸਟਾ ਨੰਬਰ ਲੈ ਕੇ ਪਾਪਾ ਚਲਾ ਗਿਆ ਗੁਜਰਾਂ ਦੇ ਲਾਣੇ ਚ ਸੁਣੀ ਦਾ ਗੱਬਰ ਪਰ ਬੁਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ ਹੈ ਹਾਕਮ ਵਾਲਿਆ ਜੱਗੂ ਘਾਂਗੇ ਦਾ ਗੁਰਵਿੰਦਰ ਤੇ ਨਾਲ ਵੇਖਦੇ ਆਂ ਦੋ ਸ਼ਕਰਪਰੀਏ ਆਹ ਜੱਗੂ ਦੇ ਟੱਚ ਮਾਰਿਆ ਨੰਬਰ ਕਹਿੰਦਾ ਰੇਡਰ ਦੇ ਲਈ ਜੁੜਿਆ ਪੱਟਾਂ ਦੇ ਨਾਲ ਪੱਟ ਨੇ ਖੰਦੇ ਦਾਰਿਆਂ ਫਿਰ ਹੱਥੜਾ ਪੈਂਦਾ ਇਹ ਕਿਹੜੇ ਪਿੰਡ ਦਾ ਕਬਰੂਆ ਲੋਕੀ ਉਂਗਲਾ ਕਰ ਕਰ ਪੁੱਛਦੇ ਆ ਗੱਜਾਂ ਗੇ ਚੌੜੀਆਂ ਛਾਤੀਆਂ 'ਤੇ ਅੱਜ ਵਿੱਜਤਲੇਰ ਦੇ ਬੁੱਕੜੇ ਆ ਅੱਜ ਵਿੱਜਤਲੇਰ ਦੇ ਬੁੱਕੜੇ ਆ ਰੇਡਾਂ ਪਾਰੀਆਂ ਤੇ ਜੱਸਾ ਤੇ ਜੱਸਾ ਜੱਸੇ ਤੇ ਜੱਸਾ ਜੱਸੇ ਤੇ ਜੱਸਾ ਪ੍ਰੇਮ ਚਨੇਰ ਵਾਲਿਆ ਵੇਖ ਲੈ ਵੀ ਜੱਸਾ ਹੋਰ ਕੌਣ ਲਾਊਗਾ ਨਿੱਕੋ ਕਲਿਆਣਾ ਵਾਲਾ ਬੜਾ ਸ਼ਾਰਪ ਬ੍ਰੇਨ ਹੈ ਤੜਦਾ ਤੜਦੇ ਹੱਥਾ ਵੱਟ ਗਈ ਕੈਂਜੀ ਉੜ ਗਈ ਤੋੜ ਕਿਆ ਆਤਾ ਹੈ ਹਸਰਾਵੇ ਦੇ ਪਰਵਾ ਪਾਤਾ ਓ ਆਦਾਨਗਾਰਾ ਧਲੇਆਰੇ ਦੇ ਫੇਰੇ ਜੱਫੇ ਤੇ ਜੱਫਾ ਠਾ ਜੱਫਾ ਲੱਗਦਾ ਇੱਕ ਪਾਸੇ ਉਹ ਨੰਬਰ ਕਹਿੰਦੇ ਰੇਟਰ ਦਾ ਨੰਬਰ ਧਾਵੀ ਦਾ ਫਸ ਗਿਆ ਮੈਚ ਫਸ ਗਿਆ ਕੁੰਡੀਆਂ ਔਰ ਬੈਠੇ ਲੋਕੀ ਇਹੋ ਗੱਲਾਂ ਕਰਦੇ ਵੀ ਟੀਮਾਂ ਦੋਹੇ ਚੰਗੀਆਂ ਵੀ ਟੀਮਾਂ ਦੋਹੇ ਚੰਗੀਆਂ ਤਾਂ ਬੜੀ ਖੇਡ ਖਿਡਾਰੀ ਮਸ਼ੀਨ ਮੜਦਾ ਮਿਹਾਲ ਜੱਟ ਉਹ ਖਿਡਾਰੀਆਂ ਹੋਈਆਂ ਬਾਹ ਕੁੰਮੜੀ ਹੋ ਚੈਨ ਸਾਣਾ ਡੱਗੋ ਰਮਾਣੇ ਵਾਲਾ ਮੈਚਾਂ ਦੇ 500 ਪੱਟਲ ਵਾਲਾ ਜਾਫੀ ਹੁਣ ਕੀ ਹੋ ਦੀ ਗੱਲ ਹੁਣ ਕੀ ਹੋ ਦੀ ਗੱਲ ਆਹ ਵੇਖੋ ਆਹ ਵੇਖੋ ਸਿਰਾ ਕਬਰੂਆ ਕੀ ਬਾਤਾਂ ਓ ਕਬਰੂਆ ਓ ਆਇਆ ਨਿਆਰਾ ਧਲੇਆੜ ਵਾਲਿਆ ਆ ਰਮਾਣ ਘਮਗੇ ਬੱਲੇ ਬੱਲੇ ਹੋ ਗਈ ਦੇ ਨਾਲ ਬੱਬਲ ਵੀਰੇ ਫਾਇਦਾ ਧੰਵਾਦ ਆ ਨੰਬਰ ਬੂਰੀਆ ਲੈ ਕੇ ਪਾਪਾ ਚਲਾ ਗਿਆ ਬਿੱਲਿਆ 샤ਜੀ ਫੇਰ ਆ ਗਿਆ 샤ਜੀ ਫੇਰ ਟਕਾ ਕੇ ਟਕਾ ਕੇ ਚੱਲਣਾ ਬਾਈ ਹਰਮੀਤ ਆ ਇਦਾਂ ਹੀ ਬਹੁਤ ਜ਼ਰੂਰੀ ਐ ਮਾਇਆ ਹਾਂ ਡੱਗੋ ਵਾਲੇ ਸ਼ਰਨੇ ਲਈ 5000 ਹੈ ਬੱਬਲ ਸੰਗਰੂਰ ਦੇ ਵੱਲੋਂ ਇਧਰ ਗੁਰੀ ਕਰਨ ਵੀ 5000 ਰੁਪਇਆ ਨਾ ਦੇ ਰਹੀ ਹੈ ਤੇ ਕਬੱਡੀਆਂ ਦੀਆਂ ਸਸਰਪਾਟੀਆਂ ਇਹਨਾਂ ਦਾ ਧੰਨਵਾਦ ਹੈ ਮਾਇਆ ਬੋਲਣੇ ਵੀ ਜ਼ਰੂਰੀ ਹੈ ਨਾਮ ਬੋਲਣੇ ਵੀ ਜ਼ਰੂਰੀ ਹੈ ਪਰ ਜਦ ਅਸਲ ਟੱਕ ਪਹਿਲਾਂ ਚੱਲ ਰਿਹਾ ਹੈ ਇਹਦਾ ਠੰਡੇ ਮੜੇ ਦੇ ਨਾਲ ਆਪਾਂ ਕਬੱਡੀ ਕਰਾਉਣੀ ਹੈ ਲੈ ਵੀ ਮੀਕਿਆ ਪੈਸੇ ਜਾਣ ਦਾ ਤਾਂ ਹੀ ਫਾਇਦਾ ਹੈ ਜੇ ਪਤਾ ਲੱਗੇ ਵੀ ਕਿਨੇ ਲਾਏ ਆ ਕਿਦੇ ਲਈ ਲਾਏ ਆ ਇਹ ਕਿੱਥੋਂ ਆਇਆ ਹੈ ਕਿਹੜੇ ਪਿੰਡ ਦਾ ਮੁੰਡਾ ਲੋਕੀ ਉਂਗਲਾ ਕਰ ਕਰ ਪੁੱਛਦੇ ਹੈ ਜਿਵੇਂ ਚੌੜੀਆਂ ਛਾਤੀਆਂ ਵਾਲੇ ਜਦ ਵਿਚ ਮੈਦਾਨੇ ਬੁੱਕਦੇ ਆ ਉਹ ਕਹਿੰਦੇ ਫਰਿਆਦ ਅਲੀ ਇਹ ਕਬੱਡੀ ਦਾ ਫਰਿਆਦ ਅਲੀ ਇਹ ਆ ਕਬੱਡੀ ਦਾ ਦੂਜਾ ਬਿੱਟੂ ਦਗਾਲ ਮੇਰੇ ਪੰਜਾਬੀ ਵੀਰੋ ਇਹ ਆ ਕਬੱਡੀ ਦਾ ਦੂਜਾ ਬਿੱਟੂ ਦਗਾਲ ਸ਼ੱਗਰਪੁਰਿਆ ਫਰਿਆਦ ਕਬੱਡੀ ਦਾ ਦੂਜਾ ਬਿੱਟੂ ਦਗਾਲ ਲਓ ਪਈ ਹੋ ਰੇਡ ਲੈਰੇ ਵਾਲਾ ਕਰੀ ਗੱਲ ਬਾਕੀ ਪਰਮਜੀਤਪੁਰਿਆ ਬਾਕੀ ਮੇਰੇ ਵੀਰੋ ਪਹਿਲਾ ਸੈਮੀਫਾਈਨਲ ਆ ਗੁੰਡੀਆਂ ਦੇ ਸਿੰਘ ਫਸੇ ਪਿਆ ਲੋਕ ਖੁਸ਼ ਹੈ ਧਲੇਰਾ ਚ ਭਾਰੀ ਕਾਠਾ ਹੈ ਸੰਗਤ ਸੁਆਦ ਲੈਂਦੀ ਹੈ ਕਿ ਮੇਲੇ ਦਾ ਬਾਕੀ ਨੰਬਰ ਲਿਕੇ ਵਾਪਸ ਆ ਗਿਆ ਇੱਕ ਦੇ 11:30 ਹੋਏ ਪਿਆ ਇੱਕ ਦੇ 13 ਹੋਏ ਪਿਆ ਜੇ ਮੈਚ ਵਧੀਆ ਲੱਗਦਾ ਤਾੜੀਆਂ ਜ਼ੋਰਦਾਰ ਆਹ ਕਬੱਡੀ ਪੈ ਗਈ ਹੈ ਸ਼ੇਰ ਸਿੰਘ ਦਾ ਪੁੱਤਰਾ ਬਾਬੇ ਚੰਨਣ ਸਿੰਘ ਦਾ ਪੁੱਤਰਾ ਹੁਣ ਕਿਹੋ ਜੀ ਗੱਲ ਬਖਾਂਦਾ ਨਾਟ ਜਿਆਰਾ ਕਬੱਡੀ ਦਾ ਜਾਂ ਤੇ ਬਿੱਟੂ ਜ਼ਗਾਲ ਕਬੱਡੀ ਦਾ ਜਾਂ ਤੇ ਰੈਂਬੋ ਰੈਂਬੋ ਜਾਂ ਤੇ ਨੌਜੋ ਨਗਰੂ ਆ ਸ਼ਗਰਪੁਰਿਆ ਔਰ ਆंका ਰੇਡਰ ਦੇ ਖਾਤੇ ਆ ਅਗਲੀ ਕਬੱਡੀ ਆ ਟੰਟੋ ਦੇ ਕਬ ਦਾ ਕਹਿੰਦੇ ਉਤਮ ਰੇਡਰ ਆਇਆ ਹੈ ਇਹ ਵੱਡੀ ਗੱਲ ਹੈ ਇਹ ਨੌਜਵੰਬਰੋ ਟੰਟੋ ਦੇ ਕੌੜੀ ਕਬ ਦਾ ਉਤਮ ਰੇਡਰ ਆਇਆ ਹੈ ਬਾਗੁਰ ਸੀਂਜੇ ਵਾਲੀ ਹੈ ਉਤਮ ਜਾਸੀ ਰਿਹਾ ਹੈ ਔਰ ਚੌੜੀ ਕਬੱਡੀ ਚੈਨ ਵਿੱਚੋਂ ਨਿੱਕੋ ਤਿਆਰ ਹੈ ਬਜੀ ਤਿਆਰ ਹੈ ਨਾਲ ਕਹਿੰਦੇ ਨੌਜਵੰਬਰੋ ਆ ਵੇਖੋ ਸ਼ਾਕਾ ਦਿਆਲਪੁਰੀਆ ਪਰ ਪੁਆਇੰਟ ਦਾ ਫੈਸਲਾ ਤੁਹਾਡੇ ਸਾਹਮਣੇ ਹੈ ਨੰਬਰ ਕਹਿੰਦਾ ਰੇਡਰ ਦਾ ਪਰ ਹੋਲਡ ਪੁਆਇੰਟ ਜਿਹੜਾ ਹੈ ਉਦੀ ਮੰਗ ਕੀਤੀ ਗਈ ਉਹ ਕਲੀਅਰ ਕਰ ਲੋ ਜੀ ਮਾਰਦੀ ਸਾਈਡ ਤੋਂ ਮਹਿਮਦ ਬਾਲ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੂਜੇ ਸੈਮੀਫਾਈਨਲ ਦੇ ਲਈ ਤਿਆਰ ਰਹਿਣੀਆਂ ਅੰਮਰਦਨ 나ਥ ਕਬੱਡੀ ਪਾ ਰਿਹਾ ਹੈ ਇੱਕ ਪਾਸੇ ਦੇਖਦੇ ਆ ਕਾਕਾ ਸ਼ਕਰਪੁਰੀਆ ਇਹ ਕਹਿੰਦੇ شیخਦੌਲਤ ਦਾ ਕੱਕੇ ਦਾ ਸ਼ਾਗਿਰਦ ਹੈ ਤੇ 20 ਤਰੀਕ ਸ਼ੇਖਦਾਲ ਦੇ ਵਿੱਚ ਵੱਡਾ ਮੇਲਾ ਸਾਡੇ ਆਲੇ ਬਿੱਲੇ ਨੂੰ ਬੁਲਟ ਦਿੱਤਾ ਜਾਣਾ ਕਿਹਨੇ ਦੇਣਾ ਇਹ ਵੀ ਦੱਸਾਂਗੇ ਜਰੂਰ ਮਾਇਆ ਲਈ ਆ ਬੰਦਿਆ ਜ਼ਿਕਰ ਕਰਨਾ ਪੈਂਦਾ ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲੰਤਾਂ ਦੀ ਧਰਤੀ ਦਾ ਉਹ ਵਰਤਣਾ ਤਾਂ ਬੰਦੇ ਨਾਲ ਵਰਤੋ ਐਵੇਂ ਬੰਦਾ ਨਹੀਂ ਵਰਤੀਦਾ ਉਹ ਐਵੇਂ ਬੰਦਾ ਨਹੀਂ ਵਰਤੀਦਾ ਬਿੱਲਿਆ ਮੁਬਾਰਕ ਗੀਤ ਪਰੇ ਦਾ ਆਹ ਹਲੇ ਟੱਚ ਨਹੀਂ ਵਜਿਆ ਹਲੇ ਟੱਚ ਨਹੀਂ ਵਜਿਆ ਹੁਣ ਬੱਲੇ ਬੱਲੇ ਹੋਈ ਪਈ ਐ ਬਾਪਰ ਸ਼ੀਰਾਂ ਦੀ ਗੱਲ ਕਰਦਾ ਕਰਦਾ ਕੁਲ ਜਮਾਨਾ ਨਾ ਹੀ ਮੁੜ ਕੇ ਫਿੱਡੂ ਜਮਣਾ ਨਾ ਜਮਣਾ ਬਾਜਾਖਾਨਾ ਨਾ ਹੀ ਮੁੜ ਕੇ ਫਿੱਡੂ ਜਮਣਾ ਨਾ ਜਮਣਾ ਬਾਜਾਖਾਨਾ ਚੋਲੇ ਵਾਲੇ ਸੁਖਮਣ ਦੀਆਂ ਮਿੱਟੀ ਆਦਾ ਹੈ ਜੋਧਾ ਵਾਲੇ ਮਾਲਕ ਦੀਆਂ ਮਿੱਟੀ ਆਦਾ ਬਿੰਟੂ ਦਗਾਲ ਦੀਆਂ ਮਿੱਟੀ ਆਦਾ ਲਓ ਭਾਈ ਹੁਣ ਰੇਡ ਦੇ ਉੱਤੇ ਉਹ ਦੇਖਣਾ ਫੈਸਲਾ ਕੀ ਹੈ ਵੀ ਪੁਆਇੰਟ ਆ ਕਿਹਦੇ ਖਾਤੇ ਜਾਊਗਾ ਮਰਾਨ ਸੰਗੇ ਹੋਂਦਾ ਹੈ ਬੱਬਲ ਸਮਰੂਰ ਹੁੰਦਾ ਹੈ ਐਂਡੀ ਧੁੱਗੇ ਹੁੰਦਾ ਹੈ ਵਿਸ਼ੇਸ਼ ਤੌਰ ਤੇ ਮਾਨ ਸਤਕਾਰ ਹੈ ਔਰ ਵੱਡਾ ਹਯੂਨ ਦੇ ਜੁੜਿਆ ਹੈ ਇਹਨਾਂ ਭਰਾਵਾਂ ਦੀ ਸਪੋਰਟ ਹੈ ਅਣ ਦੋਗਾਂ ਵਾਲੇ ਖੁਸ਼ੀ ਦੇ ਕਹਿੰਦੇ ਫਾਦਰ ਸਾਹਿਬ ਦਾ ਸਤਕਾਰ ਜਿਹੜਾ ਹੈ ਥਾਰ ਗੱਡੀ ਦੀ ਰਾਸ਼ੀ ਦੇ ਨਾਲ ਜਾਂ ਤੇ ਥਾਰ ਗੱਡੀ ਦੇ ਨਾਲ ਕੀਤਾ ਜਾਊਗਾ ਲੈ ਨਹੀਂ ਸਾਈਡ ਉਹ ਕਬੱਡੀ ਪੈ ਗਈ ਹੈ ਸ਼ਹਿਯਾਦ ਅਲੀ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ ਸ਼ਹਿਯਾਦ ਅਲੀ ਦੀ ਪਾਈ ਲਈ ਰੇਡ ਦੇਖਦੇ ਆ ਜਸ਼ਨ ਔਰ ਨੰਬਰ ਕੰਦੇ ਰੇਡਰ ਦਾ ਤਿੰਨ ਕਬੱਡੀਆਂ ਜਿਹੜੀਆਂ ਸਕਸੈਸਫੁਲ ਹੋ ਚੁੱਕੀਆਂ ਹੈ ਤੇ ਨਾਲ ਨਿਮਰ ਕੰਗਨੜੀਏ ਦਾ 5100 ਲੱਗਿਆ ਹੋਇਆ ਸੀਗਾ ਤੇ ਇੱਕ ਹੋਲਡ ਵਾਲਾ ਪੁਆਇੰਟ ਚੈੱਕ ਕਰਿਓ ਜੀ ਕਰਾ ਹੋਲਡ ਵਾਲਾ ਪੁਆਇੰਟ ਚੈੱਕ ਕਰ ਲਿਓ ਆਹ ਵੇਖਦੇ ਆ ਮੇਰੇ ਵੀਰੋ ਫੇਰ ਕਬੱਡੀ ਪੈਂਦੀ ਹੈ ਸ਼ਹੀਆਦ ਅਲੀ ਇਹ ਵੀ ਕਰਦੇ ਜ਼ਿਕਰ ਵੀ ਰਿਹਾ ਕਬੱਡੀ ਪਾਉਣ ਦੇ ਲਈ ਫੇਰ ਬਚ ਚੁੱਕਿਆ ਰਿਸ਼ੀ ਜੀ ਤੈਨੂੰ ਪੈ ਗਈਆਂ ਮੁੰਡੇ ਦੀਆਂ ਲਾ ਇਹਦੀ ਸਾਈਡਾ ਸ਼ਹਿਜ਼ਾਦ ਅਲੀ ਆ ਗਿਆ ਨੌਜਾਨ ਗੱਭਰੂ ਹੁਣ ਕੀ ਹੋ ਵੀ ਖੇਡ ਵਿਖਾਉਂਦਾ ਹੈ ਬਾਬਾ ਦਾ ਸ਼ੋਲਾ ਕਬੱਡੀ ਖਿਡਾਰੀ ਇਹ ਵੀ ਸਾਡੀ ਖੇਡ ਕਬੱਡੀ ਦਾ ਜੱਸਾ ਸਿਧਮਾ ਦੋਨਾਂ ਵਾਲਾ ਸੈਕੰਡ ਜੱਸਾ ਇਹ ਖੇਡ ਕਬੱਡੀ ਦਾ ਇਹ ਵੀ ਟਾਪਰ ਖਿਡਾਰੀ ਹੈ ਔਰ ਲਾਰਡ ਜੌਨ ਹੁਣਾਂ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਗੁਰਦਾਸਪੁਰ ਲੋਅਨੀ ਸੁੱਚੀ ਟੀਮ ਦਾ ਹੈ ਔਰ ਬੇਲੇਗਲਦੀਨੇ ਵਾਲੀ ਦਾ ਹੈ ਔਰ ਸਮੋਚੇ ਉਹ ਸਾਰੇ ਭਰਾਵਾਂ ਦਾ ਹਰਜੀਤ ਗੇ ਡੈਨਮਾਰਕ ਵਾਲੇ ਦਾ ਸਾਰਿਆਂ ਨੂੰ ਧੰਨਵਾਦ ਹੈ ਲਓ ਰੈਂਬੋ ਰੈਂਬੋ ਔਰ ਰੈਂਬੋ ਦਾ ਇੱਕ ਜੱਫਾ 5000 ਦਾ ਹਰਮੀਤ ਬਾਈ ਬੱਬਲ ਸੰਗਰੂਰ ਨਾਲ ਇੰਦਰਜੀਤ ਵੀਰਾ ਬਲਰਾਜ ਸਿੰਘ ਜਣੀ ਤੇ ਇਧਰ ਛਾਕੇ ਦਾ ਜੱਫਾ ਵੀ 5000 ਦਾ ਮੇਰੇ ਵੀਰੋ ਹਰਮੀਤ ਬਾਈ ਫਰਾ ਸੰਗਾ ਕਿੰਦਰਜੀ ਧੁਗਾਂ ਦੇ ਨਾਲ ਸਾਡੇ ਮੇਰੇ ਵੀਰੋ ਬੱਬਰ ਵੀਰੇ ਹੁਣ ਬਣੀਆਂ ਮੇਰੇ ਵੀਰੋ ਪਾਈ ہوئی ਰੇਡ ਬਾਕੀ ਪਰਮਜੀਤਪੁਰੀਆ ਕਬੱਡੀ ਪਾ ਰਿਹਾ ਜਿਹੜੇ ਬਠਿੰਡੇ ਦੇ ਕਹਿੰਦੇ ਚਾਰ ਜਾਫੀਆਂ ਵੇਖਾਂਗੇ ਕੌਣ ਇਹ ਆ ਗੁਰਪ੍ਰੀਤ ਸਿੰਘ ਦਾ ਪੁੱਤਰ ਨਿੱਗੂ ਕਲਿਆਣਾ ਵਾਲਾ ਉਹ ਨੰਬਰ ਕਹਿੰਦਾ ਰੇਟਰ ਦੇ ਹਿੱਸੇ ਦੇ ਵਿੱਚ ਜੁੜਿਆ ਬਾਪੂ ਜਸਕਰ ਰੱਖਿਆ ਦੀ ਕਿਰਪਾ ਅੰਮਰਦਾ ਨਾਥ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ ਹੀ ਪਾ ਕੇ ਰੱਖੇ ਗੇਮ ਖੇੜੇ ਸਾਫ ਜੀ ਨੀਵੇਂ ਜਹੀ ਪਾ ਕੇ ਰੱਖੇ ਗੇਮ ਖੇਡੇ ਸਾਫ ਜੀ ਕਾਕੇ ਸ਼ਖਦੌਦ ਨੂੰ ਇਹ ਮੰਨੇ ਉਸਤਾਦ ਜੀ ਕਾਕੇ ਸ਼ਖਦੌਦ ਨੂੰ ਇਹ ਮੰਨੇ ਉਸਤਾਦ ਜੀ ਆਦੇ ਟਾਈਮ ਦਾ ਕਹਿੰਦੇ ਟੌਪ ਉਸਤਾ ਰੀਡਰ ਹੈ ਛੋਟਾ ਨਾਰਸੀਹਨ ਔੜੀਆ ਐ ਐਂ ਟੌਪ ਕਬਡੀ ਖਿਡਾਰੀ ਐ ਔਰ ਸਿਰੇ ਦੀ ਕਬਡੀ ਅੜ ਧਲੇਰ ਦੇ ਵਿੱਚ ਨਿਮੇ ਟੰਗਾਂ ਵਾਲੀਏ ਬਾਈ ਬਣੀਓ 5000 ਰੁਪਏ ਸ਼ਹਿਯਾਦ ਅਲੀ ਦੇ ਲਈ ਐ ਇੱਕ ਜਿਹੜੇ ਓ ਟਾਵਰ ਤੇ ਚੜੇ ਬੈਠੇ ਆ ਸਟੋ ਸਾਹਿਬ ਬਣੀਓ ਬੇਨਤੀ ਐ ਭਾਈ ਕੱਠ ਨਾ ਵਧਾਇਓ ਜਾਣ ਤੋਂ ਵੱਧ ਕੇ ਕੁਝ ਨਹੀਂ ਹੈਗਾ ਭਾਈਆਂ ਦਾ ਨਿਗਰ ਰੱਖਿਓ ਸੇਫਟੀ ਰੱਖਿਓ ਤੁਹਾਡਾ ਧੰਨਵਾਦ ਆ ਤੁਸੀਂ ਜੜਿਓ ਪਰ ਬਚ ਕੇ ਵੀਰਿਆ ਪੁਆਇੰਟ ਰੇਡਰ ਦਾ ਜਿਹੜਾ ਪੁਆਇੰਟ ਹੋੜ ਕੀਤਾ ਗਿਆ ਪੁਆਇੰਟ ਆ ਰੇਡਰ ਦਾ ਦੀਪਕ ਮੁਰਜੀ ਵਾਲਾ ਸ਼ਹਿਯਾਦ ਅਲੀ ਮੈਚ ਕਾਹਦਾ ਫਸਿਆ ਪਿਆ ਔ ਗੁੰਡੀਆਂ ਦੇ ਸਿੰਘ ਫਸ ਗਏ ਕੋਈ ਨਿੱਤਰੂ ਬੜੇ ਨੇ ਖਾਣੀ ਮਿੱਤਰਾਂ ਨੇ ਕੰਮ ਵੇਲੇ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ ਮਿੱਤਰਾਂ ਨੇ ਕੰਮ ਵੇਲੇ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ ਗਰਾਰੀ ਉੱਤੀ ਪਈ ਹੈ ਮੈਚ ਪੂਰਾ ਫਸਿਆ ਪਿਆ ਜਿੱਤ ਕੇ ਕੌਣ ਜਾਊਗਾ ਸ਼ੱਕ ਤੇ ਰਹਿਣੀ ਹੈ ਤਰੇਰ ਕਲੱਬ ਵਿੱਚ ਕੌਡੀ ਕਾਪਾ ਧੱਕ ਤੇ ਵੀ ਟੌਪ ਦੀਆਂ ਬੜੀਆਂ ਹੋਈਆਂ ਪਹਿਲੇ ਸੈਮੀਫਾਈਨਲ ਦੇ ਵਿੱਚ ਗਲਤ ਟਿਕਾਣੇ ਲੱਗੀ ਪਈ ਹੈ ਆ ਵੇਖ ਬੂਰੀਆ ਫੇਰ ਬਿੱਲੇ ਬੂਰੀਆ ਸੀਸਰ ਆ ਗਿਆ ਬੜਾ ਸਿਆਣਾ ਰੇਡਰ ਹੈ ਲੈ ਵੀ ਹੈਪੀ ਆ ਮੁੰਡਾ ਬੜਾ ਸਿਆਣਾ ਰੇਡਰ ਹੈ ਜਿਹਦਾ ਕਾੜੀ ਵਾਲਾ ਕਾਕਾ ਖੇਡਿਆ ਜਿਹਦਾ ਮਰਸੀਹਾ ਦਾ ਕੁਜੀਤਾ ਖੇਡਿਆ ਆ ਵੀ ਸਿਆਣਾ ਰੇਡਰ ਹੈ ਜਿਹਦਾ ਸੁਲਤਾਨ ਹੈ ਪਾਣੀ ਸਾਈਡ ਨਾ 11 ਕਬੱਡੀ ਦਾ ਨਾ 11 ਨਾਟਕਯਾਰਾ ਕਬੱਡੀ ਦਾ ਕਾਂਗੀ ਵਾਲ ਮੁਖਿਆਨੀ ਦੁਨੀਆ ਲਾ ਅਗਲੀ ਕਬੱਡੀ ਬਾਗੀ ਆ ਗਿਆ ਲੱਕੀ ਲਾਰੇ ਵਾਲਾ ਕਰ ਦੇਗਾ ਬਾਗੀ ਆ ਗਿਆ ਧਲੇਰਾਂ ਵਾਲੇ ਕਿੰਨਾ ਕੀ ਨਜ਼ਾਰਾ ਦਾ ਇੱਕ ਵਾਰੀ ਦੱਸਿਓ ਫਿਰ ਧਰੇਰਾਂ ਦੇ ਵਿੱਚ ਹੁੱਲੇ ਫੁਨਾਰੇ ਆ ਲੈ ਵੀ ਗੁਰੀ ਮੇਲਾ ਸਫਲਾ ਹੈ ਕਹਿੰਦੇ ਬਾਗੀ ਤਿੰਨ ਕੁ ਕੁਕਲੇਣਾ ਵਾਲਾ ਉਹ ਨੰਬਰ ਕਹਿੰਦੇ ਰੇਟਰ ਦੇ ਹਿੱਸੇ ਦੇ ਵਿੱਚ ਜੁੜ ਗਿਆ ਹੁਣ ਵੇਖਦੇ ਆ ਕੀ ਤੋਂ ਕੀ ਗੱਲ ਬਣਦੀ ਆ ਲਾ ਵੇਖਦੇ ਆ ਆ ਵੇਖੋ ਆ ਆ ਪੰਗੜੇ ਪੈ ਗਏ ਆ ਇਹੋ ਛੋਟਾ ਨਾਂਥ ਐਵੇਂ ਨਹੀਂ ਹਾਰ ਲੈ ਮਿਲਣਾ ਐਵੇਂ ਇਸ ਨੌਜੀਆਂ ਦੇ ਉੱਤੇ ਇੰਟਰਨੈਸ਼ਨਲ ਖੇਡ ਕਰ ਮਾਣ ਕਰਦੀ ਹੈ ਨਿਊ ਮਰਿਲਮ ਟਾਇਰ ਸੈਂਟਰ ਐਂਡੀ ਧੁਗੇ ਹੋਂਦਾ ਬਦਲ ਸਮਰੂਹ ਹੋਂਦਾ ਪਰ ਰਾਣ ਸੰਗੇ ਹੋਂਦਾ ਸਾਰੇ ਪਾਵਾਂ ਦਾ ਇਹ ਗੜਮਾ ਤਨਵਾ ਦਾ ਦੁਗਾਂ ਵਾਲੇ ਖੁਸ਼ੀ ਦਾ ਔਰ ਹਰਮੀਤ ਕਨੇਡਾ ਦਾ ਗੁਰੇ ਘੇਰ ਵਾਲੇ ਦਾ ਗੌਰਵ ਟੀਮੇ ਦਾ ਔਰ ਕਲਾ ਹੋਇਆ ਟੱਪ ਤੱਕ ਪਈ ਹੋਈ ਹੈ ਸ਼ਹਜ਼ਾਦ ਅਲੀ ਵੱਡੀਆਂ ਛਾਲਾ ਵੱਡੀਆਂ ਛਾਲਾ ਤਵੇ ਰੇੜੇ ਤੇ ਬੈਠਿਆਂ ਦਾ ਮੁੱਲ ਮੁੜੇ ਇੱਕ ਵਾਰੀ ਤਾੜੀਆਂ ਫੇਰ নাম্বারী উনি এক ফারে উনি ম্যাচটা ব্যাট রেডার গার কবিয় দশ নাম্বার না তো শিখা দ ਸ਼ਰਨਾ ਦੇ 6 ਟੱਚ ਦੋ ਜਫੇ ਸ਼ਰਨਾ ਬੈਸਟ ਜਾਫੀ ਆ